ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਝੋਨਾ ਆਪਾਂ ਨੇ ਆ ਲਾਇਆ ਤੇ ਇਹਦੇ 'ਚ ਉਹ ਪਿਛਲੇ ਪਾਸੇ ਜਿਹੜਾ ਇੱਕ ਖੱਤਾ ਹੈ, ਉਹ ਥੋੜ੍ਹਾ ਜਿਹਾ ਪੀਲਕ 'ਤੇ ਦਿਖਾਈ ਦੇ ਰਿਹਾ। ਇਹ ਕਿਉਂ ਦਿਖਾਈ ਦੇ ਰਿਹਾ ਤੇ ਬਾਕੀਆਂ ਨਾਲ ਉਹਦਾ ਕੀ ਫਰਕ ਹੈ? ਤਾਂ ਜਦੋਂ ਆਪਾਂ ਕੱਦੂ ਕਰਿਆ ਤਾਂ ਉਹਦੇ ਵਿੱਚ ਅੱਧਾ ਥੈਲਾ, ਜਾਣੀ ਕਿ 25 ਕਿੱਲੋ ਪੋਟਾਸ਼ ਪ੍ਰਤੀ ਏਕੜ ਪਾਇਆ ਤੇ ਆਪਾਂ ਮਿੱਟੀ ਦੀ ਪਰਖ ਕਰਾਈ ਤੀ, ਉਹਦੇ ਆਧਾਰ 'ਤੇ ਪਾਇਆ, ਤੇ ਇੱਕ ਥੈਲਾ ਯੂਰੀਆ ਪਾਇਆ, ਜਾਣੀ ਕਿ 45 ਕਿੱਲੋ ਪ੍ਰਤੀ ਏਕੜ ਯੂਰੀਆ ਪਾਇਆ। ਇਹ ਖੱਤਾ ਜਿਹੜਾ ਪੀਲਕ ਜਿਹੀ 'ਚ ਹੈਗਾ, ਇਹਦੇ 'ਚ ਆਪਾਂ ਨੇ ਨਾ ਯੂਰੀਆ ਪਾਇਆ, ਨਾ ਇਹਦੇ 'ਚ ਪੋਟਾਸ਼ ਪਾਇਆ, ਤੇ ਬਾਕੀ ਸਾਰੀ ਜੀਰੀ ਦੇ ਵਿੱਚ ਆਪਾਂ ਨੇ ਅੱਗੇ ਇਹੀ ਫਾਰਮੂਲਾ ਵਰਤਿਆ, ਪੋਟਾਸ਼ ਤੇ ਨਾਲ ਯੂਰੀਆ ਦੋਨਾਂ ਨੂੰ ਰਲਾ ਕੇ ਆਪਾਂ ਨੇ ਪਾਇਆ ਤੇ ਜੀਰੀ ਨਾਲ ਦੀ ਨਾਲ ਜਾਂ ਝੋਨਾ ਨਾਲ ਦੀ ਨਾਲ ਚੱਲਿਆ ਤੇ ਇੱਕਦਮ ਹਰੇਵਾਈ ਦੇ ਵਿੱਚ ਆ ਗਿਆ, ਜਾਣੀ ਕਿ ਬਹੁਤ ਵਧੀਆ ਗਰੋਥ। ਉਹ ਆਪਾਂ ਪਿੱਛੇ ਤੱਕ ਦੇਖ ਸਕਦੇ ਹਾਂ, ਬਿਲਕੁਲ ਬਿਲਕੁਲ ਪੂਰਾ ਹਰੇਵਾਈ ਦੇ ਵਿੱਚ ਝੋਨਾ ਆ ਰਿਹਾ ਆਪਣਾ ਤੇ ਬਹੁਤ ਵਧੀਆ ਗਰੋਥ ਸਾਰੀ ਜੀਰੀ ਦੀ ਹੋਈ ਹੈ। ਤੇ ਵੱਖ-ਵੱਖ ਤਸਵੀਰਾਂ ਰਾਹੀਂ, ਜਿਵੇਂ ਆਹ ਫੋਟੋ ਦੇ ਵਿੱਚ ਝੋਨਾ ਨਾਲ ਦੀ ਨਾਲ ਚੱਲ ਰਿਹਾ, ਇਹ ਬਾਅਦ ਚ ਲਾਇਆ ਹੋਇਆ ਹਾਲਾਂਕਿ, ਤੇ ਇਦੋਂ ਪਿਛਲੇ ਪਾਸੇ ਜਿਹੜਾ ਥੋੜ੍ਹਾ ਜਿਹਾ ਪੀਲਕ 'ਤੇ ਦਿਖਾਈ ਦੇ ਰਿਹਾ, ਉਹਦੇ ਵਿੱਚ ਆਪਾਂ ਨੇ ਯੂਰੀਆ ਜਾਂ ਪੋਟਾਸ਼ ਨਹੀਂ ਪਾਇਆ। ਤੇ ਆਹ ਦੇਖਦੇ ਹਾਂ ਇਸ ਪਾਸੇ, ਉਹ ਪਿਛਲੇ ਪਾਸੇ ਝੋਨਾ ਨਾਲ ਦੀ ਨਾਲ ਚੱਲ ਪਿਆ ਤੇ ਪੂਰੀ ਹਰੀਵਾਈ ਦੇ ਵਿੱਚ ਹੈ, ਵਧੀਆ ਬੂਝਾ ਬਣਾਉਣ ਵੱਲ ਨੂੰ ਇਹ ਤੁਰ ਪਿਆ। ਪਿਛਲੇ ਸਾਲਾਂ ਦੌਰਾਨ ਕਾਫੀ ਕਿਸਾਨ ਇਸ ਤਜਰਬੇ ਨੂੰ, ਸਫਲ ਤਜਰਬੇ ਨੂੰ ਕਰ ਰਹੇ ਨੇ ਤੇ ਚੰਗਾ ਝਾੜ ਲੈ ਰਹੇ ਨੇ। ਆਪਾਂ ਇਸ ਸਾਲ ਕਰਿਆ ਮਿੱਟੀ ਦੀ ਪਰਖ ਦੇ ਆਧਾਰ 'ਤੇ, ਤੇ ਇਸ ਦੇ ਨਾਲ ਹੀ ਜ਼ਿੰਕ ਦੀ ਵੀ ਕਮੀ ਆਈ ਹੈ ਆਪਣੇ ਖੇਤਾਂ ਦੇ ਵਿੱਚ, ਤੇ ਇਸ ਕਰਕੇ ਇਸ ਸਾਲ ਆਪਾਂ 15 ਕਿੱਲੋ ਪ੍ਰਤੀ ਏਕੜ ਜ਼ਿੰਕ ਪਾ ਰਹੇ ਹਾਂ। ਇਸ ਤੋਂ ਬਾਅਦ ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।